ਕਿਸਾਨਾਂ ਨੂੰ ਮਿਲਣ ਪਹੁੰਚੇ MP ਸਰਬਜੀਤ ਸਿੰਘ ਜੀ ਖਾਲਸਾ, ਜਿਹੜੇ ਅਰੈਸਟ ਕੀਤੇ ਗਏ ਆ ਮੁਹਾਲੀ ਤੋਂ, ਚੰਡੀਗੜ੍ਹ ਤੋਂ ਜਿਹੜੇ ਮੀਟਿੰਗ ਕਰਕੇ ਆ ਰਹੇ ਸੀ। MP ਸਰਬਜੀਤ ਸਿੰਘ ਜੀ ਖਾਲਸਾ ਉਹਨਾਂ ਕਿਸਾਨਾਂ ਦੀ ਮੁਲਾਕਾਤ ਕਰਨ ਮੁੱਲਾਪੁਰ ਥਾਣਾ ਵਿੱਚ ਮੁਹਾਲੀ ਤੇ ਪਹੁੰਚੇ।
ਮਿਲ ਲੈਣਗੇ ਜੀ?
ਮਿਲਾਉਣਾ MP ਸਾਹਿਬ ਆਏ ਸਰਬਜੀਤ ਸਿੰਘ ਜੀ ਖਾਲਸਾ।
ਮਿਲ ਲੈਣਗੇ ਜੀ?
ਬਾਈ ਜੀ।
ਅੱਛਾ ਜੀ।
ਕੌਣ ਭਰਾ SHO ਸਾਹਿਬ ਹੈ ਜੀ?
ਇੱਧਰ ਅੱਜ ਥਾਣੇ 'ਚ ਬੰਦ ਹੈ ਕਿਸਾਨ, ਉਹਨਾਂ ਨੂੰ ਮਿਲਣ ਪਹੁੰਚੇ ਆ।
MP ਸਰਬਜੀਤ ਸਿੰਘ ਖਾਲਸਾ, MP ਸਰਬਜੀਤ ਸਿੰਘ ਜੀ ਖਾਲਸਾ, ਫਰੀਦਕੋਟ MP ਸਰਬਜੀਤ ਸਿੰਘ ਖਾਲਸਾ।
ਅਬ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਮਿਲ ਲਈਏ 2 ਮਿੰਟ, 2 ਮਿੰਟ।
ਮਾੜਾ ਜਿਹਾ ਬੋਲ ਦੋ MP ਦਾ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, MP ਸਾਹਿਬ ਆ ਯਾਰ।
ਕੋਈ ਗੱਲ ਨਹੀਂ।
ਕੋਈ ਨਹੀਂ, ਬੰਦ ਕਰ ਦਿਓ।
ਮੈਂ ਕੋਈ ਚੱਲਾਂ।
ਚਲੋ।
ਵੱਖ-ਵੱਖ ਕਿਸਾਨ ਜਿਹੜੇ ਸਾਡੇ ਅਰੈਸਟ ਕੀਤੇ ਅੱਜ ਚੰਡੀਗੜ੍ਹ ਮੀਟਿੰਗ ਤੋਂ ਬਾਅਦ, ਸਾਡੇ ਮੈਂਬਰ ਪਾਰਲੀਮੈਂਟ ਭਾਈ ਸਾਹਿਬ ਸਿੰਘ ਜੀ ਖਾਲਸਾ ਫਰੀਦਕੋਟ ਅੱਜ ਕਿਸਾਨਾਂ ਨੂੰ ਮਿਲਣ ਪਹੁੰਚੇ ਸੀ ਥਾਣਾ ਮੁੱਲਾਪੁਰ ਮੁਹਾਲੀ ਦੇ ਵਿੱਚ। ਬਹੁਤ ਸਾਰੇ ਸਾਡੇ ਕਿਸਾਨ ਆ ਜਿਹੜੇ ਇੱਥੇ ਅਰੈਸਟ ਕੀਤੇ ਹੋਏ ਆ, ਉਹਨਾਂ ਨੂੰ ਮਿਲਣ ਪਹੁੰਚੇ ਆ।
ਔਰ ਸਰਕਾਰ ਦੀ ਜੋ ਵੀ ਇਹ ਹੈ ਮਾੜਾ ਹੈ, ਕਰਨੀ ਹੈ ਸਰਕਾਰ ਦੀ। ਐਵੇਂ ਤਾਂ ਧਰਨੇ ਇੱਕ ਵਾਰੀ ਤਾਂ ਚੱਕ ਹੋ ਜਾਣਗੇ, ਫਿਰ ਦੁਬਾਰਾ ਲੱਗ ਜਾਣਗੇ। ਗੱਲ ਇਹ ਹੈ ਨਾ ਵੀ ਇਹ ਹੱਲ ਨਹੀਂ ਹੈ, ਪਰਮਾਨੈਂਟ ਸੋਲੂਸ਼ਨ ਨਹੀਂ ਹੈ ਕੋਈ ਵੀ। ਹਾਂ, ਧੱਕਾ। ਇਹਨਾਂ ਕਿਸਾਨਾਂ ਦੀਆਂ ਵੋਟਾਂ ਤੇ ਇਹ ਸਰਕਾਰਾਂ ਬਣਦੀਆਂ ਹੈ ਤੇ ਉਹੀ ਸਰਕਾਰਾਂ ਫਿਰ ਕਿਸਾਨਾਂ ਨਾਲ ਧੱਕਾ ਕਰਦੀਆਂ। ਬਹੁਤ ਮਾੜੀ ਗੱਲ ਹੈ ਸਰਕਾਰ ਦੀ, ਇਹ ਨਹੀਂ ਹੋਣਾ ਚਾਹੀਦਾ ਇਹ।
ਆਪਣੀ ਗੱਡੀ ਵੀ ਰਾਹ 'ਚ ਹੀ ਖੜੀ।
ਆਪਣੇ ਸਰ।